ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੱਗਾ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਦੌਰਾਨ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਉਹ ਹੁਣ ਉਹਨਾਂ ਦਾ ਖੁਲਾਸਾ ਜਿਹੜਾ ਹੈ ਹੌਲੀ-ਹੌਲੀ ਨਿਕਲ ਕੇ ਸਾਹਮਣੇ ਆ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਸਟੇਜਾਂ ਦੇ ਉੱਤੇ ਬੋਲਦੇ ਸੀ ਕਿ ਜਿਨ੍ਹਾਂ ਨੇ ਦੂਸਰੀਆਂ ਪਾਰਟੀਆਂ ਬਾਰੇ, ਬੀਜੇਪੀ ਬਾਰੇ, ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਫਿਰ ਕਾਂਗਰਸ ਬਾਰੇ ਕਿ 70 ਸਾਲਾਂ 'ਚ ਇਹਨਾਂ ਨੇ ਪੰਜਾਬ ਲਈ ਕੀ ਕੀਤਾ ਹੈ, ਮੈਂ 5 ਦਿਨਾਂ 'ਚ ਕਰਕੇ ਵਿਖਾ ਦਿਆਂਗਾ। ਤੇ ਲੇਕਿਨ ਅੱਜ 3.5 ਸਾਲ ਹੋ ਗਏ ਨੇ ਤੇ ਲੋਕਾਂ ਦੇ ਜਵਾਬ ਧੜਾ ਧੜ ਜਿਹੜੇ ਅੱਗੋਂ ਖੜੇ ਹੋ ਗਏ ਨੇ। ਜਿਹੜੇ ਲੋਕ ਨੇ, ਕਿਸਾਨ ਨੇ, ਬੇਰੁਜ਼ਗਾਰ ਨੇ, ਉਹਨਾਂ ਨੇ ਤਿੱਖੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤੁਸੀਂ ਵੀ ਉਹੀ ਕੰਮ ਕਰਦੇ ਨਜ਼ਰ ਆ ਰਹੇ ਹੋ ਜਿਹੜੇ ਪਿਛਲੇ 70 ਸਾਲਾਂ ਦੇ ਦੂਜੀਆਂ ਪਾਰਟੀਆਂ ਨੇ ਕੀਤੇ ਸੀ। ਜੇਕਰ ਤੁਸੀਂ ਰਵਾਇਤੀ ਪਾਰਟੀਆਂ ਦੀਆਂ ਗੱਲਾਂ ਕਰ ਰਹੇ ਹੋ, ਉਹਨਾਂ ਉੱਤੇ ਵੱਡੇ ਵੱਡੇ ਸ਼ਿਕੰਜ ਖੜੇ ਕਰ ਰਹੇ ਹੋ, ਤਾਂ ਤੁਸੀਂ ਕੀ ਕੀਤਾ ਹੈ? ਉਸੇ ਤਰ੍ਹਾਂ ਦੇ ਧਰਨੇ ਅਸੀਂ ਲਾ ਰਹੇ ਹਾਂ। ਐਮਐਸਪੀ ਦੇ ਦੌਰਾਨ ਤੁਸੀਂ ਸਾਡੇ ਧਰਨੇ ਪੱਟੇ, ਤੁਸੀਂ ਸਾਡੇ ਧਰਨੇ ਉਖੇੜੇ, ਕਿਸਾਨਾਂ ਨੂੰ ਜਿਹੜਾ ਹੈ ਬਿਨਾਂ ਮਤਲਬ ਤੋਂ ਖੱਜਲ ਖੁਆਰ ਕੀਤਾ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਦਿਨ ਰਾਤ ਕਿਸਾਨ ਬੇਰੁਜ਼ਗਾਰ ਡਟੇ ਰਹੇ, ਲੋਕਾਂ ਦੀਆਂ ਜ਼ਮੀਨਾਂ ਹੜੱਪਣ ਦੀਆਂ ਗੱਲਾਂ ਕੀਤੀਆਂ। ਤੁਸੀਂ ਵੀ ਉਹੀ ਕੰਮ ਕੀਤਾ ਜਿਹੜਾ ਕੰਮ ਦੂਸਰੀਆਂ ਪਾਰਟੀਆਂ ਨੇ ਕੀਤਾ ਸੀ। ਜੇਕਰ ਗੱਲ ਕਰੀਏ ਤਾਂ ਜਿੱਥੇ ਹੁਣ ਲੋਕਪ੍ਰਿਯ ਘਟਦੀ ਨਜ਼ਰ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਇੱਕ ਪਾਸੇ ਜਿੱਥੇ ਸੁਨਾਮ ਦੇ ਵਿੱਚ ਕੁਰਸੀਆਂ ਖਾਲੀ ਰਹੀਆਂ, ਦੂਜੇ ਪਾਸੇ ਬਾਬਾ ਬਕਾਲਾ ਵਿਖੇ ਏਡਾ ਵੱਡਾ ਇਕੱਠ ਹੋਇਆ, ਉੱਥੇ ਵੀ ਕੁਰਸੀਆਂ ਖਾਲੀ ਦਿਖਾਈ ਦਿੱਤੀਆਂ। ਸ਼ਰਮ ਦੇ ਮਾਰੇ ਨਹੀਂ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ। ਜੇਕਰ ਗੱਲ ਕਰੀਏ ਜਿੱਥੇ ਫਰੀਦਕੋਟ ਦੇ ਵਿੱਚ ਏਡੀ ਵੱਡੀ ਜਿਹੜੀ ਤੁਸੀਂ ਝੰਡਾ ਰਲਾਉਣ ਵਾਲੀ ਗੱਲ ਨੂੰ ਇੰਨਾ ਵੱਡਾ ਹਾਈਲਾਈਟ ਕਰ ਦਿੱਤਾ, ਉੱਥੇ ਛਾਉਣੀ ਤੱਕ ਪਾ ਦਿੱਤੀ, ਲੋਕ ਇੰਨੇ ਔਖੇ ਹੋਏ, ਤੁਸੀਂ ਆਜ਼ਾਦੀ ਦਿਵਸ ਤੇ ਲੋਕਾਂ ਦੀ ਆਜ਼ਾਦੀ ਤੱਕ ਖੋਹ ਲਈ, ਤੇ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਖਾਲੀ ਕੁਰਸੀਆਂ ਨੂੰ ਹੀ ਸੰਬੋਧਨ ਕਰਨਾ ਪਵੇਗਾ, ਕਿਉਂਕਿ ਲੋਕਪ੍ਰਿਯ ਘਟ ਰਹੀ ਹੈ, ਝੂਠ ਸਾਹਮਣੇ ਆ ਰਿਹਾ ਹੈ, 2022 ਦੇ ਵਾਅਦੇ ਪੂਰੇ ਨਹੀਂ ਹੋਏ, ਲੋਕਾਂ ਦੇ ਤਿੱਖੇ ਸਵਾਲ ਸ਼ੁਰੂ ਹੋ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿਨੋਂ ਦਿਨ ਡੋਲਦੇ ਨਜ਼ਰ ਆ ਰਹੇ ਨੇ। ਗਰਾਊਂਡ ਲੈਵਲ ਦੀ ਰਿਪੋਰਟ ਵੀ ਇਹੀ ਕਹਿ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 2027 ਦੇ ਵਿੱਚ ਰਿਪੀਟ ਨਹੀਂ ਹੋ ਸਕਦੇ। ਆਪਣੀ ਹੀ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਵਾਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਵਿਧਾਇਕ ਮੰਤਰੀ ਦਾ ਨਾਮ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਮੁੱਖ ਮੰਤਰੀ ਦੀ ਤਾਂ ਛੁੱਟੀ ਹੁੰਦੀ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਲੋਕਾਂ ਵੱਲੋਂ ਵੀ ਰੱਜ ਕੇ ਭੰਡਿਆ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ, ਕਿਉਂਕਿ ਜਿੱਥੇ ਹੜ੍ਹ ਆਏ, ਤੁਸੀਂ ਉਹਨਾਂ ਹੜ੍ਹਾਂ ਦਾ ਮੁਆਵਜ਼ਾ ਦਿੰਦੇ ਨਜ਼ਰ ਨਹੀਂ ਆਏ। ਜੇਕਰ ਗੱਲ ਕਰੀਏ, ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਪਾਣੀ ਵਿੱਚ ਡੁੱਬ ਰਹੇ ਨੇ, ਤੁਹਾਡਾ ਸਟੇਟਮੈਂਟ ਇੱਕ ਵੀ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਜਿੱਥੇ ਤੁਸੀਂ ਹਮੇਸ਼ਾ ਮਸ਼ਹੂਰੀਆਂ ਕਰਦੇ ਹੀ ਸਾਹਮਣੇ ਆਏ ਲੈਂਡ ਪੂਲਿੰਗ ਦੀਆਂ, ਲੇਕਿਨ ਜਿਸ ਮੁੱਦੇ ਤੇ ਗੱਲ ਕਰਨੀ ਸੀ, ਉਸ ਮੁੱਦੇ ਉੱਤੇ ਗੱਲ ਨਹੀਂ ਕੀਤੀ ਗਈ। ਹੁਣ ਤੁਹਾਡਾ ਜਾਣ ਦਾ ਟਾਈਮ ਆ ਗਿਆ ਹੈ। ਲੋਕਤੰਤਰ ਵੀ ਜਾਗ ਉੱਠਾ ਹੈ, ਪੰਜਾਬ ਦੇ ਲੋਕ ਜਾਗ ਉੱਠੇ ਨੇ, ਕਿਸਾਨ, ਬੇਰੁਜ਼ਗਾਰ, ਹਰ ਇੱਕ ਤੁਹਾਡੇ ਖਿਲਾਫ ਖੜਾ ਹੋਣਾ ਸ਼ੁਰੂ ਹੋ ਗਿਆ ਹੈ। ਭਗਵੰਤ ਮਾਨ ਜੀ, ਹੁਣ ਤੇ ਜਾਗ ਜਾਓ, ਲੇਕਿਨ ਹੁਣ ਵੀ ਜਾਗੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਟਾਈਮ ਨਿਕਲ ਗਿਆ ਹੈ, 3.5, 4 ਸਾਲ ਬੀਤ ਚੁੱਕੇ ਨੇ। ਹੁਣ ਪਿੱਛੇ ਜਿਹੜਾ ਟਾਈਮ ਹੈ, ਉਹਨੂੰ ਤੁਸੀਂ ਕਿਸੇ ਤਰੀਕੇ ਵੀ ਸੰਭਾਲ ਨਹੀਂ ਸਕਦੇ। ਹੁਣ ਤੁਸੀਂ ਖਾਲੀ ਕੁਰਸੀਆਂ ਨੂੰ ਹੀ ਸੰਬੋਧਨ ਕਰੋ। ਧੰਨਵਾਦ।